ਆਓ ਸਮਰਥੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਅੱਜ ਪਰਮੇਸ਼ਵਰ ਦੇ ਚਰਨਾਂ ਵਿੱਚ ਸ਼ਕਤੀਸ਼ਾਲੀ ਪ੍ਰਾਰਥਨਾ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕਰੀਏ, ਵਿਸ਼ਵਾਸ ਕਰੀਏ ਅੱਜ ਹਰ ਇੱਕ ਗਰੀਬੀ ਦੇ ਬੰਧਨ ਸਾਡੇ ਘਰਾਂ ਵਿੱਚੋਂ ਟੁੱਟ ਜਾਣਗੇ। ਅੱਜ ਸ਼ਕਤੀਸ਼ਾਲੀ ਪ੍ਰਾਰਥਨਾ ਤੁਹਾਡੇ ਘਰਾਂ ਦੇ ਵਿੱਚੋਂ ਗਰੀਬੀ ਦੇ ਬੰਧਨਾਂ ਨੂੰ ਤੋੜ ਦੇਵੇਗੀ। ਮੇਰੇ ਸਰਵਸ਼ਕਤੀਮਾਨ ਪਰਮੇਸ਼ਵਰ, ਮੇਰੇ ਜ਼ਿੰਦੇ ਯਹੋਵਾ, ਮੇਰੇ ਖੁਦਾਵੰਦ, ਮੇਰੇ ਪਵਿੱਤਰ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਮੇਰੇ ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜੀਵਨ ਵਿੱਚ ਕੰਮ ਕਰੇ, ਤੁਹਾਡੀ ਸਾਮਰਥ ਕੰਮ ਕਰੇ। ਮੇਰੇ ਯੀਸ਼ੂ ਨਾਸਰੀ, ਮੈਂ ਧੰਨਵਾਦ ਕਰਦਾ। ਪਵਿੱਤਰ ਆਤਮਾ ਜੀ, ਤੁਹਾਡੇ ਨਾਮ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੇਰੇ ਪਿਤਾ ਪਰਮੇਸ਼ਵਰ, ਇਹਨਾਂ ਜ਼ਿੰਦਗੀਆਂ ਚੋਂ ਹਰ ਇੱਕ ਬੰਧਨ ਤੋੜ ਦਿਓ, ਹਰ ਇੱਕ ਬੰਧਨ ਗਰੀਬੀ ਦਾ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਤੋੜ ਦਿਓ, ਹਰ ਇੱਕ ਬੰਧਨ ਗਰੀਬੀ ਦਾ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਤੋੜ ਦਿਓ, ਹਰ ਇੱਕ ਬੰਧਨ ਗਰੀਬੀ ਦਾ ਮੇਰੇ ਪ੍ਰਭੂ ਯੀਸ਼ੂ ਮਸੀਹ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਤੋੜ ਦਿਓ, ਹਰ ਇੱਕ ਬੰਧਨ ਗਰੀਬੀ ਦਾ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਤੋੜ ਦਿਓ, ਹਰ ਇੱਕ ਬੰਧਨ ਗਰੀਬੀ ਦਾ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਤੋੜ ਦਿਓ। ਮੇਰੇ ਪਵਿੱਤਰ ਯਹੋਵਾ, ਮੇਰੇ ਪਵਿੱਤਰ ਪਰਮੇਸ਼ਵਰ, ਮੇਰੇ ਸ਼ਕਤੀਸ਼ਾਲੀ ਪਰਮੇਸ਼ਵਰ, ਪਵਿੱਤਰ ਖੁਦਾਵੰਦ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਅੱਜ ਹਰ ਇੱਕ ਬੰਧਨ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਤੋੜਿਆ ਜਾਵੇ। ਅੱਜ ਹਰ ਇੱਕ ਬੰਧਨ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਤੋੜਿਆ ਜਾਵੇ। ਅੱਜ ਹਰ ਇੱਕ ਬੰਧਨ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਤੋੜਿਆ ਜਾਵੇ। ਇਹਨਾਂ ਘਰਾਂ ਵਿੱਚੋਂ ਗਰੀਬੀ ਦਾ ਬੰਧਨ ਤੋੜਿਆ ਜਾਵੇ। ਇਹਨਾਂ ਘਰਾਂ ਵਿੱਚੋਂ ਗਰੀਬੀ ਦੇ ਬੰਧਨ ਤੋੜੇ ਜਾਣ। ਮੇਰੇ ਪਰਮੇਸ਼ਵਰ, ਮੇਰੇ ਸਰਵਸ਼ਕਤੀਮਾਨ ਪ੍ਰਭੂ, ਮੈਂ ਧੰਨਵਾਦ ਕਰਦਾ। ਮੇਰੇ ਪਵਿੱਤਰ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਪਵਿੱਤਰ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਪਵਿੱਤਰ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਸੈਨਾ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦਾ। ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦੇ ਯਹੋਵਾ, ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦੇ ਪਰਮੇਸ਼ਵਰ, ਅਸੀਂ ਤੁਹਾਡੀ ਸਤਾਇਸ਼ ਕਰਦੇ ਹਾਂ। ਯਹੋਵਾ ਸਾਡੇ ਪਰਮੇਸ਼ਵਰ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਰਾਹੀਂ ਅੱਜ ਗਰੀਬੀ ਦੇ ਬੰਧਨਾਂ ਨੂੰ ਤੋੜ ਦਿਓ, ਅੱਜ ਗਰੀਬੀ ਦੇ ਬੰਧਨਾਂ ਨੂੰ ਤੋੜ ਦਿਓ, ਅੱਜ ਗਰੀਬੀ ਦੇ ਬੰਧਨਾਂ ਨੂੰ ਤੋੜ ਦਿਓ। ਪੈਸੇ ਦੇ ਇੰਤਜ਼ਾਮ ਕਰੋ ਮੇਰੇ ਪਰਮੇਸ਼ਵਰ। ਜਿਨ੍ਹਾਂ ਦੇ ਕੋਲ ਬਿਜ਼ਨਸ ਕਰਨ ਵਾਸਤੇ ਪੈਸਾ ਨਹੀਂ ਹੈ ਮੇਰੇ ਪਰਮੇਸ਼ਵਰ, ਉਹਨਾਂ ਵਾਸਤੇ ਪੈਸੇ ਦੇ ਇੰਤਜ਼ਾਮ ਕਰੋ। ਮੇਰੇ ਖੁਦਾਵੰਦ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ, ਤੁਹਾਡੀ ਸਾਮਰਥ ਕੰਮ ਕਰੇ, ਤੁਹਾਡਾ ਜਲਾਲ ਕੰਮ ਕਰੇ। ਮੇਰੇ ਮੁਕਤੀ ਦਾਤਾ ਪ੍ਰਭੂ ਯੀਸ਼ੂ ਮਸੀਹ, ਮੈਂ ਧੰਨਵਾਦ ਕਰਦਾ। ਮੇਰੇ ਮੁਕਤੀ ਦਾਤਾ ਪ੍ਰਭੂ ਯੀਸ਼ੂ ਮਸੀਹ, ਮੈਂ ਧੰਨਵਾਦ ਕਰਦਾ। ਪਵਿੱਤਰ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਪਵਿੱਤਰ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਪਵਿੱਤਰ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਸਰਵਸ਼ਕਤੀਮਾਨ ਪ੍ਰਭੂ ਯੀਸ਼ੂ ਮਸੀਹ, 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 ਮੈਂ ਧੰਨਵਾਦ ਕਰਦਾ। ਪਵਿੱਤਰ ਸੈਨਾ ਦੇ ਯਹੋਵਾ, ਪਵਿੱਤਰ ਸੈਨਾ ਦੇ ਯਹੋਵਾ, ਪਵਿੱਤਰ ਸੈਨਾ ਦੇ ਯਹੋਵਾ, ਪਵਿੱਤਰ ਸੈਨਾ ਦੇ ਯਹੋਵਾ, ਮੈਂ ਧੰਨਵਾਦ ਕਰਦਾ। ਮੇਰੇ ਪਰਮੇਸ਼ਵਰ, ਮੇਰੇ ਜਲਾਲੀ, ਜੁਗੋ ਜੁਗ ਰਾਜ ਕਰਨ ਵਾਲੇ, ਜੁਗਨਾ ਜੁਗ ਰਹਿਣ ਵਾਲੇ ਪਰਮੇਸ਼ਵਰ, ਮੈਂ ਤੁਹਾਡੀ ਮਹਿਮਾ ਕਰਦਾ। ਮੇਰੇ ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਪਵਿੱਤਰ ਸੈਨਾ ਦੇ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਪਵਿੱਤਰ ਸੈਨਾ ਦੇ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਪਵਿੱਤਰ ਪਰਮੇਸ਼ਵਰ, ਤੁਹਾਡੇ ਨਾਮ ਦੇ ਵਿੱਚ ਅੱਜ ਬੰਧਨਾਂ ਨੂੰ ਤੋੜ ਦਿੰਨੇ ਆ। ਅੱਜ ਹਰ ਇੱਕ ਪੈਸੇ ਦੇ ਪ੍ਰਭੂ ਜੀ, ਜਿੰਨੇ ਵੀ ਪ੍ਰਭੂ ਇਹਨਾਂ ਦੀ ਜ਼ਿੰਦਗੀ ਵਿੱਚ ਬੰਧਨ ਲੱਗੇ ਨੇ, ਪ੍ਰਭੂ ਪਰਮੇਸ਼ਵਰ, ਪੈਸੇ ਦੇ ਪ੍ਰਤੀ ਖੁਦਾਵੰਦ ਜੋ ਵੀ ਥੁੜਾਂ ਨੇ, ਅੱਜ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਉਹ ਬੰਧਨ ਟੁੱਟ ਜਾਣ। ਪਵਿੱਤਰ ਯਹੋਵਾ, ਅੱਜ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਗਰੀਬੀ ਦੇ ਬੰਧਨ ਤੋੜ ਦਿਓ। ਅੱਜ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਗਰੀਬੀ ਦੇ ਬੰਧਨ ਤੋੜ ਦਿਓ। ਅੱਜ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਗਰੀਬੀ ਦੇ ਬੰਧਨ ਤੋੜ ਦਿਓ। ਯੀਸ਼ੂ ਮਸੀਹ ਦੇ ਨਾਮ ਦੇ ਨਾਲ ਅੱਜ ਗਰੀਬੀ ਦੇ ਬੰਧਨਾਂ ਨੂੰ ਤੋੜ ਦਿੰਨੇ ਆ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਅੱਜ ਗਰੀਬੀ ਦੇ ਬੰਧਨਾਂ ਨੂੰ ਤੋੜ ਦਿੰਨੇ ਆ। ਮੇਰੇ ਸਾਮਰਥੀ ਪਰਮੇਸ਼ਵਰ, ਤੁਹਾਡਾ ਆਤਮਾ ਕੰਮ ਕਰੇ। ਮੇਰੇ ਸਾਮਰਥੀ ਪਰਮੇਸ਼ਵਰ, ਤੁਹਾਡਾ ਆਤਮਾ ਕੰਮ ਕਰੇ। ਮੇਰੇ ਸਾਮਰਥੀ ਪਰਮੇਸ਼ਵਰ, ਤੁਹਾਡਾ ਆਤਮਾ ਕੰਮ ਕਰੇ। ਮੇਰੇ ਸਾਮਰਥੀ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਯਹੋਵਾ, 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 ਯਹੋਵਾ ਯਿਰੇ, ਯਹੋਵਾ ਯਿਰੇ, ਯਹੋਵਾ ਯਿਰੇ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜ਼ਮੀਨ ਆਸਮਾਨ ਦੇ ਬਣਾਉਣ ਵਾਲੇ ਪ੍ਰਭੂ, ਅੱਜ ਯੀਸ਼ੂ ਮਸੀਹ ਦੇ ਨਾਮ ਵਿੱਚ ਹਰ ਇੱਕ ਬੰਧਨਾਂ ਨੂੰ ਤੋੜਦੇ ਹਾਂ। ਅੱਜ ਯੀਸ਼ੂ ਮਸੀਹ ਦੇ ਨਾਮ ਵਿੱਚ ਹਰ ਇੱਕ ਬੰਧਨਾਂ ਨੂੰ ਤੋੜ ਦਿੰਦੇ ਹਾਂ। ਖੁਦਾਵੰਦ, ਮਾੜੀਆਂ ਗੱਲਾਂ, ਮਾੜੇ ਵਿਚਾਰ, ਮਾੜੇ ਦਿਨ ਖੁਦਾਵੰਦ ਇਹਨਾਂ ਜ਼ਿੰਦਗੀਆਂ ਚੋਂ ਖਤਮ ਹੋ ਜਾਣ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਹਰ ਇੱਕ ਬੰਧਨ ਤੋੜਿਆ ਜਾਵੇ। ਅੱਜ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਹਰ ਇੱਕ ਬੰਧਨ ਤੋੜਿਆ ਜਾਵੇ। ਅੱਜ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਹਰ ਇੱਕ ਗਰੀਬੀ ਦਾ ਬੰਧਨ ਤੋੜਿਆ ਜਾਵੇ। ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਹਰ ਇੱਕ ਗਰੀਬੀ ਦੇ ਬੰਧਨ ਨੂੰ ਤੋੜ ਦਿੰਨੇ ਆ। ਪ੍ਰਭੂ ਯੀਸ਼ੂ ਮਸੀਹ ਨਾਸਰੀ ਦੇ ਨਾਮ ਦੇ ਵਿੱਚ ਹਰ ਇੱਕ ਉਸ ਬੰਧਨ ਨੂੰ ਤੋੜ ਦਿੰਨੇ ਆ ਜਿਹੜਾ ਬੰਧਨ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਲੱਗਿਆ, ਜਿਹੜਾ ਬੰਧਨ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਲੱਗਿਆ, ਜਿਹੜਾ ਬੰਧਨ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਲੱਗਿਆ। ਯੀਸ਼ੂ ਮਸੀਹ ਨਾਸਰੀ ਦੇ ਨਾਮ ਦੇ ਨਾਲ ਉਹ ਸਾਰੇ ਬੰਧਨ ਤੋੜੇ ਜਾਣ। ਯੀਸ਼ੂ ਮਸੀਹ ਨਾਸਰੀ ਦੇ ਨਾਮ ਦੇ ਨਾਲ ਉਹ ਸਾਰੇ ਬੰਧਨ ਤੋੜੇ ਜਾਣ। ਮੇਰੇ ਪ੍ਰਭੂ, ਇਹਨਾਂ ਦੇ ਘਰਾਂ ਵਿੱਚੋਂ ਹਰ ਇੱਕ ਸਮੱਸਿਆ ਜਾਂਦੀ ਰਵੇ। ਇਹਨਾਂ ਦੇ ਘਰਾਂ ਵਿੱਚੋਂ ਪੈਸੇ ਦੇ ਪ੍ਰਤੀ ਥੁੜਾਂ ਸਾਰੀਆਂ ਯੀਸ਼ੂ ਮਸੀਹ ਦੇ ਨਾਮ ਵਿੱਚ ਜਾਂਦੀਆਂ ਰਹਿਣ। ਇਹਨਾਂ ਘਰਾਂ ਦੇ ਵਿੱਚੋਂ ਹਰ ਇੱਕ ਉਹ ਪ੍ਰਭੂ ਪਰਮੇਸ਼ਵਰ ਥੁੜ ਦੂਰ ਹੋ ਜਾਵੇ ਜਿਹੜੀ ਖੁਦਾਵੰਦ ਇਹਨਾਂ ਨੂੰ ਪਿਛਾਂਹ ਲੈ ਕੇ ਜਾਂਦੀ ਹੈ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਹਰੇਕ ਗਰੀਬੀ ਦਾ ਸ਼ਰਾਪ ਇਹਨਾਂ ਜ਼ਿੰਦਗੀਆਂ ਚੋਂ ਖਤਮ ਹੋਵੇ। ਹਰ ਇੱਕ ਗਰੀਬੀ ਦਾ ਸ਼ਰਾਪ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਖਤਮ ਹੋ ਜਾਏ। ਹਰ ਇੱਕ ਗਰੀਬੀ ਦਾ ਸ਼ਰਾਪ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖਤਮ ਹੋ ਜਾਏ। ਹਰ ਇੱਕ ਗਰੀਬੀ ਦਾ ਸ਼ਰਾਪ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖਤਮ ਹੋ ਜਾਏ। ਹਰ ਇੱਕ ਗਰੀਬੀ ਦਾ ਸ਼ਰਾਪ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖਤਮ ਹੋ ਜਾਵੇ। ਪ੍ਰਭੂ ਯੀਸ਼ੂ ਦਾ ਨਾਮ ਲੈ ਕੇ ਪ੍ਰਾਰਥਨਾ ਕਰਦਾ। ਮੇਰੇ ਸਮਰਥੀ ਪਰਮੇਸ਼ਰ, ਮੇਰੇ ਸ਼ਕਤੀਸ਼ਾਲੀ ਪਰਮੇਸ਼ਵਰ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਇਹ ਜ਼ਿੰਦਗੀਆਂ ਬਦਲ ਜਾਣ, ਇਹ ਜ਼ਿੰਦਗੀਆਂ ਬਦਲ ਜਾਣ, ਇਹ ਜ਼ਿੰਦਗੀਆਂ ਬਦਲ ਜਾਣ, ਇਹ ਜ਼ਿੰਦਗੀਆਂ ਬਦਲ ਜਾਣ, ਇਹ ਜ਼ਿੰਦਗੀਆਂ ਬਦਲ ਜਾਣ। ਇਹਨਾਂ ਜ਼ਿੰਦਗੀਆਂ ਵਿੱਚ ਚੇਂਜ ਆਵੇ ਮੇਰੇ ਪਰਮੇਸ਼ਵਰ। ਹਰ ਇੱਕ ਸ਼ਰਾਪ, ਹਰ ਇੱਕ ਗਰੀਬੀ ਦਾ ਬੰਧਨ, ਹਰ ਇੱਕ ਸ਼ੈਤਾਨ ਦੀ ਵੱਲੋਂ ਲਾਇਆ ਹੋਇਆ ਸ਼ਰਾਪ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ।